ਅੱਜ ਦੇ ਟਾਈਮ ਦੇ ਵਿੱਚ ਕਿਸੇ ਅਦਰ ਬਿਜ਼ਨਸ ਦੇ ਮੁਕਾਬਲੇ ਟੈਕਸਟਾਈਲ ਬਿਜ਼ਨਸ ਚੱਲ ਰਿਹਾ ਹੈ ਜੀ ਦਸ ਟਾਈਮਸ ਫਾਸਟੈਸਟ, ਨਾਲੇ ਦਸ ਗੁਣਾ ਜ਼ਿਆਦਾ ਪ੍ਰੋਫਿਟ ਦੇਣ ਵਾਲਾ ਬਿਜ਼ਨਸ, ਤੇ ਉਹਦੇ ਵਿੱਚ ਵੀ ਬਹੁਤ ਸਾਰੇ ਪ੍ਰੋਡਕਟ ਹੁੰਦੇ ਆ ਜਿਨ੍ਹਾਂ ਨੇ ਬਿਜ਼ਨਸ ਸ਼ੁਰੂ ਕਰਨਾ ਹੋਵੇ। ਲੇਕਿਨ ਅੱਜ ਆਪਾਂ ਡਾਇਰੈਕਟਲੀ ਬਿਜ਼ਨਸ ਦੀ ਗੱਲ ਕਰ ਰਹੇ ਹਾਂ ਤਾਂ franchise business ਦੀ ਗੱਲ ਕਰ ਲੈਂਦੇ ਹਾਂ। ਕਾਫੀ ਵਾਰ ਹੁੰਦਾ ਹੈ ਕਿ ਆਪਾਂ ਨੂੰ franchise ਲੈਣੀ ਹੁੰਦੀ ਹੈ ਕਿਸੇ ਵੱਡੇ ਬ੍ਰਾਂਡ ਦੀ, ਵੱਡੇ ਬ੍ਰਾਂਡ ਦਾ ਨਾਂ ਚਾਹੀਦਾ, ਬਟ ਪ੍ਰੋਬਲਮ ਕੀ ਹੁੰਦੀ ਹੈ ਕਿ ਆਪਾਂ ਨੂੰ ਲੱਗਦਾ ਹੈ ਕਿ ਯਾਰ ਬਜਟ ਤਿੰਨ ਚਾਰ ਕਰੋੜ ਦਾ ਤਾਂ ਹੋਣਾ ਹੀ ਚਾਹੀਦਾ ਜੇਕਰ ਆਪਾਂ franchise ਲੈਣ ਲੱਗਿਆ। ਬਟ ਇਸ ਤਰ੍ਹਾਂ ਦਾ ਜਿੰਨੇ ਵੀ ਲੋਕ ਸੋਚ ਰਹੇ ਨੇ, ਉਹਨਾਂ ਮੈਂ ਇੱਕ ਹੀ ਚੀਜ਼ ਕਲੀਅਰ ਕਰਨਾ ਚਾਹਾਂਗੀ ਕਿ ਨਹੀਂ ਜੀ, ਬਿਲਕੁਲ ਵੀ ਨਹੀਂ। ਜੇਕਰ ਤੁਸੀਂ franchise ਲੈ ਕੇ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਟੈਕਸਟਾਈਲ ਮਾਰਕੀਟ ਦੇ ਵਿੱਚ ਆਪਣਾ ਵਧੀਆ ਬਿਜ਼ਨਸ ਜਮਾਣਾ ਚਾਹੁੰਦੇ ਹੋ, ਇੱਕ ਵੱਡਾ ਨਾਂ ਚਾਹੁੰਦੇ ਹੋ ਆਪਣੀ ਦੁਕਾਨ ਦਾ, ਤੇ ਤੁਸੀਂ ਇਹ ਚਾਹੁੰਦੇ ਹੋ ਕਿ ਉਹਨਾਂ ਕੋਲ ਬਹੁਤ ਹੀ ਵਧੀਆ ਇੱਕ ਆਪਾਂ ਕਹਿੰਦੇ ਨਾ ਫੇਮ ਹੋਵੇ, ਉਹਨਾਂ ਦਾ ਨਾਂ ਬਹੁਤ ਵੱਡਾ ਹੋਵੇ, ਲੋਕੀ ਜਾਣਦੇ ਹੋਣ ਉਹਨਾਂ ਨੂੰ, ਤਾਂ ਬਸ ਇਹੋ ਜਿਹੇ ਬਿਜ਼ਨਸ ਲੈ ਕੇ ਆਈ ਹਾਂ franchise ਦਾ, ਤੇ ਇਹੋ ਜਿਹੀ ਕੰਪਨੀ ਤੁਹਾਨੂੰ ਮਿਲਾਵਾਂਗੇ, ਤੇ ਪਲੀਜ਼ ਇਹਦੇ ਵਾਸਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ franchise business ਦੀ ਗੱਲ ਕਰ ਰਹੇ ਹਾਂ ਨਾ, ਕਾਫੀ ਸਾਰੇ ਬਹੁਤ ਸਾਰੇ ਵੱਡੇ ਵੱਡੇ ਬ੍ਰਾਂਡ ਨੇ ਜਿਹੜਾ ਕਿ franchise ਦੇ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ ਤਿੰਨ ਚਾਰ ਕਰੋੜ, ਜੀ ਹਾਂ, ਤਿੰਨ ਚਾਰ ਕਰੋੜ ਦੀ ਰੇਂਜ ਦੇ ਨਾਲ। ਲੇਕਿਨ ਮੈਂ ਤੁਹਾਨੂੰ ਲੈ ਕੇ ਆਈ ਇੱਕ ਇਹੋ ਜਿਹੇ ਬ੍ਰਾਂਡ ਦੇ ਵਿੱਚ ਤੁਹਾਨੂੰ franchise ਮਿਲ ਜਾਂਦੀ ਹੈ ਸਿਰਫ ਔਰ ਸਿਰਫ ਸਾਢੇ ਬਾਰਾਂ ਲੱਖ ਰੁਪਏ ਤੋਂ। ਜੀ ਹਾਂ, ਤੁਸੀਂ ਇਹਨਾਂ ਕੋਲੋਂ franchise ਲੈ ਸਕਦੇ ਹੋ। franchise ਦੇ ਵਿੱਚ ਤੁਹਾਨੂੰ ਕੰਪਲੀਟ ਕਲੈਕਸ਼ਨ ਦੇਣਗੇ ਜਿਹੜਾ ਤੁਸੀਂ ਮਾਡਲ ਸਿਲੈਕਟ ਕਰੋਗੇ, ਕਿਉਂਕਿ ਇਹਨਾਂ ਕੋਲ ਚਾਰ ਮਾਡਲਸ ਨੇ A, B, C, D। ਅੱਜ ਚੱਲੇ ਲੈ ਗੱਲ ਕਰਦੇ ਹਾਂ ਆਪਾਂ, ਕਿਉਂਕਿ ਇਸ ਦੇ ਹਿਸਾਬ ਨਾਲ ਤੁਸੀਂ ਕਾਊਂਟਰ ਵੀ ਚੈੱਕ ਕਰ ਲੋਗੇ। ਇਹਨਾਂ ਕੋਲ ਚਾਰ ਮਾਡਲਸ ਨੇ। ਇਹ ਮਾਡਲ ਦੀ ਗੱਲ ਕਰੀਏ, ਸਾਢੇ ਬਾਰਾਂ ਲੱਖ ਦਾ ਇਨਵੈਸਟਮੈਂਟ ਹੈ, ਜਿਹਦੇ ਵਿੱਚ ਤੁਹਾਨੂੰ ਇਹਨਾਂ ਕੋਲੋਂ ਪ੍ਰੋਡਕਟ ਮਿਲ ਜਾਂਦਾ ਹੈ ਜਿਹੜਾ ਤੁਹਾਡੇ ਸਟੇਟ 'ਚ ਚੱਲਦਾ ਹੈ ਜਾਂ ਤੁਹਾਡੀ ਸਿਟੀ 'ਚ ਚੱਲਦਾ ਹੈ, ਉਹੀ ਟ੍ਰੈਂਡਿੰਗ ਕਲੈਕਸ਼ਨ। ਦੂਜੀ ਗੱਲ ਇਹ ਕਿ ਤੁਹਾਨੂੰ ਇੰਟੀਰੀਅਰ ਡਿਜ਼ਾਈਨ ਵੀ ਆਪ ਕਰਾ ਕੇ ਦਿੰਦੇ ਆ। ਤੀਜੀ ਗੱਲ ਇਹ ਕਿ ਪ੍ਰੋਮੋਸ਼ਨ ਸ਼ੂਟ ਵੀ ਕੰਪਨੀ ਆਪ ਕਰਕੇ ਦਿੰਦੀ ਹੈ, ਤੇ ਫੋਰਥ ਨੰਬਰ ਸਭ ਤੋਂ important, marketing, offline online marketing company ਆਪ ਕਰਦੀ ਹੈ। ਤੇ ਇਹਦੇ ਫਾਇਦੇ ਕੀ ਹੋਣ ਵਾਲੇ ਨੇ? ਸਭ ਤੋਂ ਵੱਡਾ ਫਾਇਦਾ ਕਿ ਤੁਹਾਨੂੰ ਕੋਈ ਰਾਇਲਟੀ ਚਾਰਜ ਨਹੀਂ ਹੈ, ਮਤਲਬ ਕੋਈ ਰਾਇਲਟੀ ਨਹੀਂ ਦੇਣੀ, ਨੋ ਰਾਇਲਟੀ। ਸੈਕੰਡ, ਕੋਈ ਕਮਿਸ਼ਨ ਨਹੀਂ ਹੈ, ਨੋ ਕਮਿਸ਼ਨ। ਐਂਡ ਥਰਡ, ਕੋਈ ਵੀ ਪ੍ਰੋਫਿਟ ਸ਼ੇਅਰਿੰਗ ਨਹੀਂ ਹੈ, ਯਾਨੀ ਕਿ ਨੋ ਪ੍ਰੋਫਿਟ ਸ਼ੇਅਰਿੰਗ। ਤੁਹਾਨੂੰ ਕੋਈ ਵੀ ਪੈਸਾ ਆਪਣੇ ਪ੍ਰੋਫਿਟ ਦੇ ਵਿੱਚੋਂ ਕੰਪਨੀ ਨੂੰ ਨਹੀਂ ਦੇਣਾ, ਜਿੰਨਾ ਵੀ ਪ੍ਰੋਫਿਟ ਹੋਊਗਾ ਉਹ ਤੁਹਾਡਾ ਸਾਰਾ ਆਪ ਦਾ ਹੀ ਹੋਊਗਾ। ਤੇ ਇਹਦੇ ਵਿੱਚ ਆਪਣੇ ਕੋਲ ਜਿੰਨੇ ਮਾਡਲਸ ਨੇ ਨਾ, ਉਹਨਾਂ ਦੀ ਆਪਣੇ ਹਿਸਾਬ ਦੇ ਨਾਲ ਪ੍ਰਾਈਸ ਰੇਂਜ ਵੀ ਹੈਗੀ ਆ। ਜਿਵੇਂ ਇਹ ਮਾਡਲ ਸਾਢੇ ਬਾਰਾਂ ਲੱਖ ਦਾ ਹੈ, ਤੁਸੀਂ ਬੀ ਮਾਡਲ ਲੋਗੇ ਉਹ ਪੱਚੀ ਲੱਖ ਦਾ ਹੈ। ਸੀ ਮਾਡਲ ਬਾਰੇ ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਡੀ ਮਾਡਲ ਬਾਰੇ ਤੁਸੀਂ ਲੈ ਸਕਦੇ ਹੋ। ਇਹਨਾਂ ਦੇ ਵਿੱਚ ਤੁਹਾਨੂੰ ਕਲੈਕਸ਼ਨ ਵੀ ਵੱਖਰਾ ਵੱਖਰਾ ਮਿਲਦਾ ਹੈ। ਇਹ ਮਾਡਲ ਦੇ ਵਿੱਚ ਸਿਰਫ ਸਾੜੀ ਮਿਲਦੀ ਹੈ। ਬੀ ਮਾਡਲ ਦੀ ਗੱਲ ਕਰਾਂ, ਉਹਦੇ ਵਿੱਚ ਪੂਰਾ ਲੇਡੀਜ਼ ਵੇਅਰ ਆ ਜਾਂਦਾ ਹੈ, ਸਾੜੀ, ਸੂਟ, ਕੁੜਤੀ, ਲਹਿੰਗਾ ਜਿਹੜਾ ਵੀ ਮਿਲਦਾ ਸਭ ਕੁਝ। ਜੇ ਆਪਾਂ ਸੀ ਮਾਡਲ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਡਸ ਵੀ ਐਡ ਹੋ ਜਾਂਦਾ ਹੈ। ਡੀ ਮਾਡਲ ਦੇ ਵਿੱਚ ਮੈਨਸ ਵੇਅਰ, ਯਾਨੀ ਕਿ ਪੂਰਾ ਸਭ ਕੁਝ, ਲੇਡੀਜ਼, ਮੈਨਸ, ਕਿਡਸ ਸਭ ਮਿਲ ਜਾਂਦਾ ਹੈ। ਇਸ ਤਰ੍ਹਾਂ ਮਾਡਲ ਦੇ ਹਿਸਾਬ ਦੇ ਨਾਲ ਡਿਵਾਈਡ ਕੀਤਾ ਗਿਆ ਹੈ, ਨਾਲੇ ਉਸ ਹਿਸਾਬ ਨਾਲ ਤੁਹਾਨੂੰ ਉਹਦੀ ਪ੍ਰਾਈਸ ਰੇਂਜ ਮਿਲੂਗੀ, ਉਸ ਹਿਸਾਬ ਨਾਲ ਤੁਹਾਨੂੰ ਕਲੈਕਸ਼ਨ ਮਿਲੂਗਾ। ਆਪਣੇ ਕੋਲ ਆਲ ਓਵਰ ਇੰਡੀਆ ਦਾ ਕਲੈਕਸ਼ਨ ਹੈ। ਜੇ ਤੁਸੀਂ ਪੰਜਾਬ ਤੋਂ ਦੇਖ ਰਹੇ ਹੋ, ਤੁਹਾਨੂੰ ਪੰਜਾਬੀ ਟੇਸਟ ਇੱਥੇ ਮਿਲ ਜਾਂਦਾ ਹੈ। ਕਾਟਨ ਚਾਹੀਦਾ ਹੈ, ਕਰੇਪ ਚਾਹੀਦਾ ਹੈ, ਪਿਓਰ ਚਾਹੀਦਾ ਹੈ, ਹਰ ਤਰ੍ਹਾਂ ਦਾ ਮਟੀਰੀਅਲ ਇਹਨਾਂ ਕੋਲ ਹੈ। ਸਿਰਫ ਆਪਾਂ ਸੂਟ ਦੀ ਗੱਲ ਕਰ ਰਹੇ ਹਾਂ, ਪਾਕਿਸਤਾਨੀ ਚਾਹੀਦਾ, ਅੱਜਕੱਲ ਟ੍ਰੈਂਡ ਕਰ ਰਿਹਾ ਹੈ, ਤਾਂ ਪਾਕਿਸਤਾਨੀ ਦਾ ਵੀ ਤੁਹਾਨੂੰ ਇੱਥੇ ਕੈਟਲੌਗ ਪੀਸਸ ਮਿਲ ਜਾਣਗੇ। ਲਹਿੰਗੇ ਦੀ ਗੱਲ ਕਰਾਂ, ਆਪਣੇ ਪੰਜਾਬ ਤੋਂ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਨੇ। ਜੇ ਤੁਸੀਂ franchise ਮਾਡਲ ਲੈ ਰਹੇ, ਤੁਹਾਨੂੰ ਬੀ ਮਾਡਲ ਦੇ ਵਿੱਚ ਤਾਂ ਲਹਿੰਗੇ ਵੀ ਮਿਲ ਜਾਣਗੇ, ਇੰਕਲੂਡ ਹੋ ਜਾਣਗੇ, ਤਾਂ ਉਹ ਸਾਰੇ ਤੁਹਾਨੂੰ ਟ੍ਰੈਂਡਿੰਗ ਕਲੈਕਸ਼ਨ ਮਿਲੂਗਾ। ਹਰ ਇੱਕ ਕਲੈਕਸ਼ਨ ਪ੍ਰੀਮੀਅਮ ਕੁਆਲਿਟੀ ਦਾ ਹੈ। ਤੇ franchise business ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਅਜਮੇਰਾ ਫੈਸ਼ਨ ਨੂੰ ਅੱਜ ਦੇ ਟਾਈਮ ਦੇ ਵਿੱਚ ਸਾਰੀ ਦੁਨੀਆ ਜਾਣਦੀ ਹੈ, ਅਜਮੇਰਾ ਫੈਸ਼ਨ ਇੱਕ ਬਹੁਤ ਵੱਡਾ ਨਾਂ ਹੈ ਜੀ ਟੈਕਸਟਾਈਲ ਦੇ ਵਿੱਚ, ਏਸ਼ੀਆ ਦੀ ਟੌਪ ਦਸ ਕੰਪਨੀ ਦੇ ਵਿੱਚ ਆਉਂਦੀ ਹੈ ਤੇ ਇੰਨਾ ਵੱਡਾ ਨਾਂ ਹੋਣ ਕਰਕੇ ਇਹਨਾਂ ਦੀ ਹਾਲੇ ਤੱਕ ਚਾਰ ਸੌ ਤੋਂ ਜ਼ਿਆਦਾ franchise ਓਪਨ ਹੋ ਚੁੱਕੀ ਹੈ, ਯਾਨੀ ਕਿ ਬੁੱਕ ਹੋ ਚੁੱਕੀ ਹੈ। ਤੇ ਜੇਕਰ ਤੁਹਾਨੂੰ ਵੀ ਕੋਈ franchise ਲੈਣੀ ਹੋ, ਤੁਸੀਂ ਵੀ ਲੈ ਸਕਦੇ ਹੋ। ਆਪਣੇ ਪੰਜਾਬ ਦੇ ਵਿੱਚ ਪਟਿਆਲਾ ਦੇ ਵਿੱਚ ਹੀ ਓਪਨ ਇੱਕ franchise ਤੇ ਇੱਕ ਹੋਰ franchise ਹੈ। ਆਪਣੇ ਦੋ franchise ਪੰਜਾਬ ਦੇ ਵਿੱਚ ਓਪਨ ਹੋ ਚੁੱਕੀ ਹੈ, ਥਰਡ ਹਾਲੇ ਪ੍ਰੋਸੈਸਿੰਗ ਦੇ ਵਿੱਚ ਹੈ, ਛੇਤੀ ਓਪਨ ਹੋ ਜਾਊਗੀ। ਤੇ ਜੇਕਰ ਤੁਹਾਨੂੰ ਵੀ ਆਪਣੇ ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦੇ ਵਿੱਚ franchise ਲੈਣੀ ਹੋਵੇ ਤਾਂ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਅਜਮੇਰਾ ਫੈਸ਼ਨ ਦੀ franchise ਦੀ ਟੀਮ ਨੂੰ। ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ। ਜੀ ਹਾਂ, franchise ਦਾ ਨੰਬਰ ਹੈ ਆਪਣਾ, ਉਹ ਤੁਸੀਂ ਉਹਨਾਂ ਨੂੰ ਕੰਟੈਕਟ ਕਰੋ, ਕੰਟੈਕਟ ਕਰਕੇ ਆਪਣੀ franchise ਲੈ ਲਓ, ਕਿਉਂਕਿ franchise ਲੈਣ ਦੇ ਬਹੁਤ ਸਾਰੇ ਫਾਇਦੇ ਹੈ। ਨਾਲੇ ਤੁਹਾਨੂੰ ਬੈਠੇ ਬਿਠਾਏ ਨਾਮ ਮਿਲ ਜਾਂਦਾ ਹੈ ajmera trends ਦੇ ਨਾਂ ਦਾ। ਜੀ ਹਾਂ, ਅਜਮੇਰਾ ਫੈਸ਼ਨ ਦੀ franchise ਤੁਹਾਨੂੰ ajmera trends ਦੇ ਨਾਂ ਤੋਂ ਮਿਲਦੀ ਹੈ, ਜਿਹਦੇ ਵਿੱਚ ਤੁਹਾਨੂੰ ਸਟਾਰਟਿੰਗ ਤੋਂ ਹੀ ਤਿੰਨ ਤੇ ਚਾਰ ਲੱਖ ਤੋਂ ਪ੍ਰੋਫਿਟ ਹੋ ਜਾਂਦਾ ਹੈ। ਜੀ ਹਾਂ, ਤਿੰਨ ਤੋਂ ਲੈ ਕੇ ਚਾਰ ਲੱਖ ਤੱਕ ਦਾ ਪ੍ਰੋਫਿਟ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ franchise business ਸ਼ੁਰੂ ਕਰਕੇ। ਤਾਂ ਕੰਟੈਕਟ ਨੰਬਰ ਸਕਰੀਨ ਤੇ ਨੇ, ਜ਼ਿਆਦਾ ਇਨਫੋਰਮੇਸ਼ਨ ਵਾਸਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਅਜਮੇਰਾ ਫੈਸ਼ਨ ਨੂੰ, ਜਿਹਦਾ ਕੰਪਲੀਟ ਐਡਰੈਸ ਤੁਹਾਨੂੰ ਕੈਪਸ਼ਨ 'ਚ ਮਿਲ ਜਾਂਦਾ ਹੈ, ਯਾਨੀ ਕਿ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਂਦਾ ਹੈ। ਪਲੀਜ਼ ਤੁਸੀਂ ਵਿਜ਼ਿਟ ਜ਼ਰੂਰ ਕਰ ਲਿਓ ਅਜਮੇਰਾ ਫੈਸ਼ਨ। ਇਹ Surat ਦੇ ਵਿੱਚ ਲੋਕੇਟਡ ਹੈ, ਪੰਜਾਬ ਦੇ ਵਿੱਚ ਨਹੀਂ ਹੈ। ਕਾਫੀ ਸਾਰੇ ਲੋਕੀ ਮੈਨੂੰ ਮੈਸੇਜ ਕਰਦੇ ਨੇ ਕਿ ਮੈਡਮ, ਲੁਧਿਆਣਾ 'ਚ ਕਿੱਥੇ ਐਡਰੈਸ ਹੈ, ਅੰਮ੍ਰਿਤਸਰ 'ਚ ਕਿੱਥੇ ਐਡਰੈਸ ਹੈ? ਨਹੀਂ ਜੀ ਨਹੀਂ, ਸਿਰਫ ਔਰ ਸਿਰਫ Surat ਦੇ ਵਿੱਚ ਲੋਕੇਟਡ ਹੈ। ਤਾਂ ਤੁਹਾਨੂੰ Surat ਆਣਾ ਪੈਣਾ ਹੈ, ਗੱਡੀ ਆਊਗੀ ਤੁਹਾਨੂੰ ਲੈਣ ਵਾਸਤੇ ਸਟੇਸ਼ਨ, ਤੁਸੀਂ ਬਸ ਕੰਟੈਕਟ ਕਰ ਲਿਓ। ਨੰਬਰ ਤੁਹਾਡੇ ਸਕਰੀਨ ਤੇ ਮੈਂਸ਼ਨ ਹੈ, ਪਿਕਅਪ ਫੈਸਿਲਿਟੀ ਮਿਲ ਜਾਂਦੀ ਹੈ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ, ਧਿਆਨ ਰੱਖਿਓ ਆਪਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਸ਼ੇਅਰ ਕਰ ਲਿਓ। ਤੁਸੀਂ ਨਵੇਂ ਹੋ ਸਾਡੇ YouTube channel ਤੇ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।